ਇਹ ਕਹਾਣੀ ਭਾਈ ਮਰਦਾਨਾ ਜੀ ਦੀ ਸੱਚੀ ਭਗਤੀ ਅਤੇ ਸੇਵਾ ਭਾਵਨਾ ਨੂੰ ਦਰਸਾਉਂਦੀ ਹੈ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਬਾਹਰਲੇ ਇਲਾਕਿਆਂ ਵਿੱਚ ਉਪਦੇਸ਼ ਦੇਣ ਜਾ ਰਹੇ ਸਨ। ਲੰਮੇ ਸਫ਼ਰ ਤੇ ਚੱਲਣ ਨਾਲ ਗੁਰੂ ਜੀ ਦੇ ਪੈਰਾਂ ਵਿੱਚ ਮਿੱਟੀ ਅਤੇ ਥਕਾਵਟ ਹੋ ਗਈ ਸੀ। ਰਾਤ ਨੂੰ ਇੱਕ ਰੁੱਖ ਹੇਠਾਂ ਵਿਸ਼ਰਾਮ ਕਰਦੇ ਹੋਏ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਦੇ ਪੈਰਾਂ ਵਾਸਤੇ ਤਾਜ਼ਾ ਪਾਣੀ ਲਿਆਂਦਾ। ਗੁਰੂ ਨਾਨਕ ਜੀ ਬੈਠੇ ਹੋਏ ਸਨ ਤੇ ਭਾਈ ਮਰਦਾਨਾ ਜੀ ਝੁਕ ਕੇ ਸ਼ਰਧਾ ਨਾਲ ਪੈਰ ਧੋਣ ਲੱਗ ਪਏ। ਉਸ ਸਮੇਂ ਗੁਰੂ ਜੀ ਨੇ ਮਰਦਾਨੇ ਵੱਲ ਵੇਖ ਕੇ ਕਿਹਾ, ਮਰਦਾਨਿਆ, ਇਹ ਸੇਵਾ ਤਾਂ ਉਹੀ ਹੁੰਦੀ ਏ ਜੋ ਮਨ ਤੋਂ ਹੋਵੇ, ਨਾ ਕਿ ਨੁਮਾਇਸ਼ ਵਾਸਤੇ। ਤੂੰ ਤਾਂ ਮੇਰੇ ਪੈਰ ਨਹੀਂ, ਰੱਬ ਦੇ ਪੈਰ ਧੋ ਰਿਹਾ ਏ। ਭਾਈ ਮਰਦਾਨਾ ਜੀ ਦੇ ਅੱਖਾਂ ਵਿੱਚੋਂ ਪਿਆਰ ਦੇ ਹੰਝੂ ਵਹਿ ਪਏ। ਉਹ ਹੌਲੀ-ਹੌਲੀ ਆਖਣ ਲੱਗੇ, ਸੱਚੀ ਗੱਲ ਹੈ ਗੁਰੂ ਜੀ, ਤੁਸੀਂ ਤਾਂ ਰੱਬ ਦਾ ਰੂਪ ਹੋ। ਮੈਨੂੰ ਤਾਂ ਇਹ ਵੀ ਲੱਗਦਾ ਹੈ ਕਿ ਮੇਰੀ ਇਹ ਸੇਵਾ ਵੀ ਤੁਹਾਡੀ ਮਿਹਰ ਹੈ। ਇਸ ਘਟਨਾ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੋ ਸੇਵਾ ਭਾਵਨਾ ਨਾਲ ਕੀਤੀ ਜਾਂਦੀ ਹੈ, ਉਹ ਰੱਬ ਤੱਕ ਪਹੁੰਚਦੀ ਹੈ। ਅਸਲੀ ਸੇਵਾ ਨਿਮਰਤ, ਪਿਆਰ ਅਤੇ ਨਿਸ਼ਕਾਮ ਭਾਵ ਨਾਲ ਕੀਤੀ ਜਾਂਦੀ ਹੈ। ਇਹ ਕਹਾਣੀ ਗੁਰੂ ਚੇਲੇ ਦੀ ਉਸ ਅਡੋਲਣਾ ਬੰਧਨਾਂ ਨੂੰ ਦਰਸਾਉਂਦੀ ਹੈ ਜਿੱਥੇ ਪਿਆਰ, ਭਗਤੀ ਅਤੇ ਇੱਜ਼ਤ ਹੀ ਸਭ ਕੁਝ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।